ਗੁਰਗੱਦੀ ਪਰ ਸੁਭਾਇਮਾਨ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜਿਸ ਤਰ੍ਹਾਂ ਕਿ ਪਾਵਨ ਬਾਣੀ ਦੇ ਵਿੱਚ ਬਚਨ ਆਉਂਦੇ ਨੇ ਨਾ ਕਿ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਹਰ ਹਰ ਜਨ ਦੂਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਹੇ। ਇਹੋ ਜਿਹੇ ਜਿਹੜੇ ਪਾਵਨ ਬਾਣੀ ਦੇ ਨਿਰਮੋਲਕ ਬਚਨ ਨੇ ਨਾ, ਇਹੋ ਜਿਹੇ ਮਹਾਂਪੁਰਸ਼ ਤਤ ਬੇਤੇ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ, ਤਿੰਨਾਂ ਦੇ ਪਾਵਨ ਪਵਿੱਤਰ ਯਾਦਗਾਰੀ ਸਥਾਨ gurudwara ਸ੍ਰੀ ਅਕਾਲ ਦਰਬਾਰ ਸਾਹਿਬ ਜੀ ਵਿਖੇ ਨਿਤਾ ਪ੍ਰਤੀ ਜੋ ਕਿ ਪਾਵਨ ਵਿਚਾਰ ਹੁੰਦੀ ਹੈ, ਸੋ ਗਰੀਬ ਨਵਾਜ਼ ਜੀ ਨੇ ਬਖਸ਼ਿਸ਼ ਕੀਤੀ ਹੈ। ਬਖਸ਼ਿਸ਼ ਕਰਕੇ ਆਪਣਾ ਪਾਵਨ ਜਿਹੜਾ ਹੈ ਸ਼ਬਦ ਬਖਸ਼ਿਸ਼ ਕੀਤਾ ਹੈ। ਗੁਰੂ ਰੂਪ ਗੁਰੂ ਪਿਆਰੀ khalsa ਸਾਧ ਸੰਗਤ ਜੀਓ, ਅਸੀਸ ਬਖਸ਼ਿਸ਼ ਕਰੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਸਦਕਾ ਪਾਵਨ ਬਾਣੀ ਦੀ ਵਿਚਾਰ ਕਰ ਸਕੀਏ। ਸੋ ਪਾਵਨ ਬਾਣੀ ਦੀ ਵਿਚਾਰ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਆਖੋ ਜੀ waheguru ਜੀ ਕਾ khalsa, waheguru ਜੀ ਕੀ ਫਤਿਹ।
ਫਤਿਹ। ਸ਼ਲੋਕ ਮਹੱਲਾ ਚੌਥਾ। ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀ ਤਾਰ ਲਗਾਨਾ।
ਇਹ ਪਾਵਨ ਜਿਹੜਾ ਸ਼ਲੋਕ ਹੈ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ ਹੈ। ਇਸ ਪਾਵਨ ਸ਼ਬਦ ਦੇ ਅੰਦਰ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਇਹੋ ਜਿਹੇ ਦੀਨ ਦਿਆਲ ਪਿਤਾ ਜੀ ਨਾ ਇਸ ਪਾਵਨ ਪੰਕਤੀਆਂ ਦੇ ਅੰਦਰ ਬਖਸ਼ਿਸ਼ ਕਰਦੇ ਆ ਕਿ ਉਹ ਜਿਹੜਾ ਪਰਮਾਤਮਾ ਸਾਜਨ ਹੈ, ਸੱਜਣ ਹੈ, ਮਿੱਤਰ ਹੈ। ਕਹਿੰਦੇ ਕਿ ਪ੍ਰੇਮ ਸੰਦੇਸਰਾ, ਉਸ ਪ੍ਰੀਤਮ ਪਿਆਰੇ ਦਾ ਪ੍ਰੇਮ ਦਾ ਸੰਦੇਸਰਾ ਸੁਣ ਕੇ ਅੱਖੀ ਤਾਰ ਲਗਨ, ਕਿ ਉਸ ਪਰਮਾਤਮਾ ਨੂੰ ਮਿਲਣ ਦਾ ਜਿਹੜਾ ਪ੍ਰੇਮ ਹੈ, ਸੰਦੇਸਰਾ ਹੈ, ਇਹੋ ਹੀ ਹੈ ਕਿ ਭਾਈ ਜਿਨ੍ਹਾਂ ਦੇ ਮਨ ਦੇ ਵਿੱਚ ਉਸ ਪਿਆਰੇ ਨੂੰ ਮਿਲਣ ਦੀ ਤਾਂਘ ਹੁੰਦੀ ਹੈ ਕਿ ਉਸ ਪਰਮਾਤਮਾ ਦੇ ਵਿੱਚ ਭੇਦ ਹੋਇਆ ਜਾ ਸਕੇ। ਉਹ ਜਿਸ ਜਿਹੜਾ ਮੂਲ ਹੈ ਨਾ, ਜਿਹੜਾ ਆਤਮਾ ਦਾ ਮੂਲ ਪਰਮਾਤਮਾ ਹੈ, ਉਸ ਦੇ ਵਿੱਚ ਭੇਦ ਹੋਇਆ ਜਾ ਸਕੇ ਤੇ ਉਹਦਾ ਜਿਹੜਾ ਜਿਸ ਤਰ੍ਹਾਂ ਕੋਈ ਵੀ ਕੰਮ ਹੈ ਨਾ, ਉਹਦਾ ਕਾਰਨ ਹੁੰਦਾ ਹੈ ਜਾਂ ਉਹਦਾ ਕੋਈ ਜਿਹੜਾ ਸੋਲੂਸ਼ਨ ਹੁੰਦਾ ਹੈ, ਤੇ ਇਸ ਪਾਵਨ ਪੰਕਤੀਆਂ ਦੇ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਕਿ ਉਹ ਜਿਹੜਾ ਪਰਮਾਤਮਾ ਨਿਰੰਕਾਰ ਹੈ ਨਾ, ਉਹਨੂੰ ਜਿਹੜਾ ਮਿਲਣਾ ਹੈ ਪ੍ਰੇਮ ਦੇ ਨਾਲ ਹੀ ਮਿਲਿਆ ਜਾ ਸਕਦਾ ਹੈ। ਪਾਵਨ ਬਚਨ ਵੀ ਪੜ੍ਹਦੇ ਆ ਨਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੱਲ ਸਾਰੀ ਪ੍ਰੇਮ ਦੀ ਹੈ ਭਾਈ। ਜਿਸ ਤਰ੍ਹਾਂ ਪਾਵਨ ਬਾਣੀ ਦੇ ਵਿੱਚ ਵੀ ਬਚਨ ਆਉਂਦੇ ਨੇ ਨਾ ਕਿ ਜਿਹੜਾ ਪ੍ਰੇਮ ਹੈ ਉਸ ਪਰਮਾਤਮਾ ਦੇ ਨਾਲ ਕਰਨਾ ਕਿਵੇਂ ਹੈ। ਗਰੀਬ ਨਵਾਜ਼ ਜੀ ਵੱਖਰੇ ਵੱਖਰੇ ਜਿਹੜੇ ਨਾ ਉਦਾਹਰਨਾਂ ਲੈ ਕੇ ਸਮਝਾਉਣਾ ਕਰਦੇ, ਜਿਵੇਂ ਮੱਛੀ ਦੀ ਪਾਣੀ ਦੇ ਨਾਲ ਪ੍ਰੀਤ ਹੈ, ਜਿਵੇਂ ਚਾਤ੍ਰਿਕ ਦੀ ਸਵਾਂਤੀ ਬੂੰਦ ਦੇ ਨਾਲ ਪ੍ਰੀਤ ਹੈ। ਇਹੋ ਜਿਹੇ ਉਦਾਹਰਨ ਦੇ ਕੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਿਵੇਂ ਕਮਲ ਦੀ ਪਾਣੀ ਦੇ ਨਾਲ ਪ੍ਰੀਤ ਹੈ, ਇਹੋ ਜਿਹਾ ਪ੍ਰੇਮ ਉਸ ਪਰਮਾਤਮਾ ਦੇ ਨਾਲ ਪਾਉਣਾ ਹੈ। ਪਰ ਇਹ ਵਾਹਿਗੁਰੂ ਜਿਹੜੀਆਂ ਇਹ ਚੀਜ਼ਾਂ ਨੇ ਨਾ, ਇਹਨਾਂ ਦੀ ਵੀ ਇੱਕ ਪਾਸੇ ਪ੍ਰੀਤ ਹੈ। ਜਿਹੜਾ ਕਮਲ ਹੈ ਪਾਣੀ ਬਿਨਾਂ ਨਹੀਂ ਰਹਿ ਸਕਦਾ, ਪਰ ਜਿਹੜਾ ਪਾਣੀ ਹੈ ਨਾ ਕਮਲ ਤੋਂ ਬਿਨਾਂ ਉਹਦਾ ਗੁਜ਼ਾਰਾ ਹੈ। ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਜਿਹੜਾ ਪਾਣੀ ਹੈ ਨਾ ਉਹ ਮੱਛੀ ਤੋਂ ਬਿਨਾਂ ਉਹ ਰਹਿ ਸਕਦਾ ਹੈ। ਇਹਨਾਂ ਦੀ ਇੱਕ ਪਾਸੜ ਪ੍ਰੀਤ ਹੈ। ਪਰ ਜਿਹੜਾ ਵੀ ਭਾਈ ਗੁਰਸਿੱਖ ਗੁਰੂ ਦੇ ਨਾਲ ਪ੍ਰੀਤ ਪਾਉਂਦਾ ਹੈ ਨਾ, ਇਹ ਦੋ ਪਾਸੜ ਪ੍ਰੀਤ ਹੈ। ਜੇ ਗੁਰੂ ਕਾ ਸਿੱਖ ਗੁਰੂ ਨੂੰ ਧਿਆਉਂਦਾ ਹੈ ਨਾ, ਸਿਮਰਦਾ ਹੈ, ਪ੍ਰੇਮ ਕਰਦਾ ਹੈ, ਤੇ ਗੁਰੂ ਗਰੀਬ ਨਵਾਜ਼ ਜੀ ਵੀ ਉਦੋਂ ਜ਼ਿਆਦਾ ਉਸ ਨੂੰ ਪ੍ਰੇਮ ਬਖਸ਼ਿਸ਼ ਕਰਦੇ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਕਈ ਹਜ਼ਾਰਾਂ ਲੱਖਾਂ ਗੁਣਾ ਵੱਧ ਗੁਰੂ ਗਰੀਬ ਨਵਾਜ਼ ਜੀ ਨਾ ਆਪਣੇ ਗੁਰਸਿੱਖ ਨੂੰ ਨਿਵਾਜਦੇ ਨੇ, ਜਿਹੜਾ ਗੁਰੂ ਗੁਰਮਤਿ ਦੇ ਰਾਹ ਤੇ ਚੱਲਦਾ ਹੈ। ਸੋ ਇਸ ਪਾਵਨ ਪੰਕਤੀਆਂ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਨਾ ਕਰਦੇ ਨੇ ਕਿ ਉਸ ਪਰਮਾਤਮਾ ਨੂੰ ਜਿਹੜਾ ਮਿਲਣਾ ਹੈ, ਪ੍ਰੇਮ ਦਾ ਸੰਦੇਸ਼ਰਾ ਇਹੋ ਹੀ ਹੈ ਕਿ ਲਗਾਤਾਰ ਇੱਕ ਖਿੰਨ ਵੀ ਉਸ ਪਰਮਾਤਮਾ ਨੂੰ ਭੁਲਾਉਣਾ ਨਹੀਂ ਹੈ ਤੇ ਉਸ ਪਰਮਾਤਮਾ ਦੇ ਚਰਨ ਕਮਲਾਂ ਦੇ ਵਿੱਚ ਨਾ ਲਿਵ ਨੂੰ ਲਾਈ ਰੱਖਣਾ ਹੈ। ਬੇਸ਼ੱਕ ਕੋਈ ਸੰਸਾਰੀ ਕਾਰਜ ਵੀ ਕਰਦਾ ਹੈ ਨਾ, ਜਿਸ ਤਰ੍ਹਾਂ ਪਾਵਨ ਬਚਨ ਆਉਂਦੇ ਨੇ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਸੰਸਾਰੀ ਕਾਰ ਵਿਹਾਰ ਕਰਦਿਆਂ ਵੀ ਨਾ ਜਿਹੜਾ ਮਨ ਹੈ ਚੇਤੇ ਉਸ ਪਰਮਾਤਮਾ ਦੇ ਚਰਨ ਕਮਲਾਂ ਦੇ ਵਿੱਚ ਰੱਖਣਾ ਹੈ। ਇਹ ਜਿਹੜਾ ਹੈ ਨਾ ਇਹੋ ਹੀ ਪ੍ਰੇਮ ਦਾ ਸੰਦੇਸ਼ਰਾ ਹੈ। ਤੇ ਅੱਗੇ ਫਿਰ ਜਦੋਂ ਕੋਈ ਜੀਵ ਇਸ ਤਰ੍ਹਾਂ ਕਰਦਾ ਹੈ ਨਾ ਕਿ ਚੱਤੋ ਪੈਰੀ ਉਸ ਪਰਮਾਤਮਾ ਦੇ ਚਰਨ ਕਮਲਾਂ ਦੇ ਵਿੱਚ ਲਾਈ ਰੱਖਦਾ ਹੈ, ਤੇ ਅੱਗੇ ਬਖਸ਼ਿਸ਼ ਫਿਰ ਕੀ ਹੁੰਦੀ ਹੈ ਉਹ ਦੱਸਣਾ ਕਰਦੇ ਹਨ ਪਾਤਸ਼ਾਹ ਜੀ।
ਗੁਰ ਤੁਠੇ ਸੱਜਣ ਮੇਲਿਆ, ਜਨ ਨਾਨਕ ਸੁਖ ਸਵਾਨਾ।
ਤੇ ਜਿਹੜਾ ਜੀਵ ਭਾਈ ਫਿਰ ਉਸ ਪਰਮਾਤਮਾ ਦੇ ਚਰਨ ਕਮਲਾਂ ਦੇ ਵਿੱਚ ਲਿਵ ਲਾ ਕੇ ਰੱਖਦਾ ਹੈ ਨਾ, ਜਿਹੜਾ ਗੁਰਸਿੱਖ ਹੈ, ਚਤੋ ਪਹਿਰ ਉਹਦਾ ਜਿਹੜਾ ਸਵਾਸ ਗਰਾਸ ਸਿਮਰਨ ਹੋ ਜਾਂਦਾ ਹੈ, ਜਾਂ ਜਿਹੜਾ ਚਤੋ ਪਹਿਰ ਪਾਵਨ ਬਾਣੀ ਦਾ ਆਸਰਾ ਲੈਂਦਾ ਹੈ ਤੇ ਬਾਣੀ ਦਾ ਹੀ ਜਾਪ ਕਰਦਾ ਰਹਿੰਦਾ ਹੈ। ਫਿਰ ਗਰੀਬ ਨਵਾਜ ਤੁੱਠਦੇ ਨੇ ਤੇ ਉਹਦੇ ਤੇ ਬਖਸ਼ਿਸ਼ ਕਰਦੇ ਆ। ਬਖਸ਼ਿਸ਼ ਕੀ ਹੁੰਦੀ ਹੈ? ਚੌਥੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਦੋਂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁੱਠ ਪੈਂਦੇ ਨੇ ਨਾ, ਤੁੱਠੈ ਸੱਜਣ ਮੇਲਿਆ। ਕਹਿੰਦੇ ਜਦੋਂ ਉਸ ਪਾਤਸ਼ਾਹ ਜੀ ਤੁੱਠ ਪੈਂਦੇ ਨੇ, ਕਹਿੰਦੇ ਫਿਰ ਉਹ ਜਿਹੜਾ ਸੱਜਣ ਹੈ ਨਾ, ਪਰਮਾਤਮਾ ਹੈ, ਉਹਦੇ ਨਾਲ ਮੇਲ ਹੋ ਜਾਂਦਾ ਹੈ। ਤੇ ਜਨ ਨਾਨਕ ਸੁਖ ਸਵੰਨ, ਤੇ ਫਿਰ ਉਹ ਜਿਹੜਾ ਜੀਵ ਹੈ, ਉਹ ਜਨ ਹੈ ਨਾ ਜਿਹੜਾ, ਉਹਦੀ ਅਵਸਥਾ ਬਣ ਜਾਂਦੀ ਹੈ ਕਿ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਕਹਿੰਦੇ ਜਿਵੇਂ ਸਾਗਰ ਹੈ, ਪਾਣੀ ਹੈ ਤੇ ਪਾਣੀ ਦੀ ਬੂੰਦ ਹੈ ਨਾ, ਉਹਨੂੰ ਵੱਖਰਾ ਨਹੀਂ ਗਿਣਿਆ ਜਾਂਦਾ। ਇਸ ਤਰ੍ਹਾਂ ਹੀ ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ ਹੈ, ਭਗਤ ਹੈ, ਸੰਤ ਹੈ, ਉਹਦੀ ਪਰਮਾਤਮਾ ਦੇ ਨਾਲ ਬਣ ਆਉਂਦੀ ਹੈ। ਪਰ ਬਣ ਕਿਵੇਂ ਆਉਂਦੀ ਹੈ? ਜਿਹੜੀ ਰਮਜ ਹੈ, ਪਾਤਸ਼ਾਹ ਬਖਸ਼ਿਸ਼ ਕਰਦੇ ਆ ਕਿ ਜਦੋਂ guru ਤੁੱਠਦਾ ਹੈ, ਜਦੋਂ ਪਾਤਸ਼ਾਹ ਜੀ ਤੁੱਠਦੇ ਨੇ ਨਾ, ਉਦੋਂ ਹੀ ਇਹ ਬਖਸ਼ਿਸ਼ ਹੁੰਦੀ ਹੈ। ਤੇ ਜਦੋਂ ਇਹ ਬਖਸ਼ਿਸ਼ ਹੁੰਦੀ ਹੈ, ਕਹਿੰਦੇ ਫਿਰ ਆਨੰਦ ਬਣਿਆ ਰਹਿੰਦਾ ਹੈ ਕਿ ਉਹ ਜਿਹੜਾ ਜੀਵ ਇਸਤਰੀ ਹੈ ਨਾ, ਉਹ ਸੁੱਖ ਦੇ ਵਿੱਚ ਉਹਦਾ ਜਿਹੜਾ ਨਿਵਾਸ ਹੋ ਜਾਂਦਾ ਹੈ।
ਮਹੱਲਾ ਚੌਥਾ। ਸਤਿਗੁਰ ਦਾਤਾ ਦਇਆਲ ਹੈ, ਜਿਸ ਨੂੰ ਦਇਆ ਸਦਾ ਹੋਏ।
ਤੇ ਭਾਈ ਇਹ ਜਿਹੜੀ ਪੌੜੀ ਹੈ, ਇਹਦੇ ਨਾਲ ਦੋ ਸ਼ਲੋਕ ਨੇ, ਤੇ ਜਿਹੜਾ ਪਹਿਲਾ ਸ਼ਲੋਕ ਚੌਥੇ ਪਾਤਸ਼ਾਹ ਦਾ ਤੇ ਹੁਣ ਦੂਸਰਾ ਸ਼ਲੋਕ ਆਰੰਭ ਹੋਇਆ ਹੈ, ਇਹ ਵੀ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ ਹੈ। ਇਸ ਪਾਵਨ ਸ਼ਲੋਕ ਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਉਹ ਜਿਹੜਾ ਸਤਿਗੁਰੂ ਹੈ ਨਾ, ਪਰਮਾਤਮਾ ਹੈ, 10 ਪਾਤਸ਼ਾਹੀਆਂ ਨੇ ਜਿਹੜੀਆਂ ਉਸ ਨਿਰੰਕਾਰ ਦਾ ਜਿਹੜਾ ਸਰਗੁਣ ਰੂਪ ਹੋ ਕੇ ਜਿਹੜਾ ਨਿਰੰਕਾਰ ਜੀ ਨੇ ਨਾ ਅਵਤਾਰ ਧਾਰਨ ਕੀਤਾ ਹੈ ਕਲਯੁਗ ਦੇ ਸਮੇਂ ਦੇ ਵਿੱਚ। ਇਹ ਜਿਹੜੇ ਜੀਵਾਂ ਦੇ ਉਧਾਰ ਦੇ ਲਈ 10 ਪਾਤਸ਼ਾਹੀਆਂ ਆਈਆਂ ਨੇ ਤੇ ਪ੍ਰਤੱਖ ਸਾਹਿਬ ਸ੍ਰੀ ਗੁਰੂ ਮੌਜੂਦਾ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ, ਕਹਿੰਦੇ ਕਿ ਜਿਹੜਾ ਸਤਿਗੁਰੂ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਨਾ, ਇਹ ਦਇਆਵਾਨ ਦਾਤਾ ਨੇ, ਦਿਆਲੂ ਪਿਤਾ ਜੀ ਨੇ, ਤੇ ਜਿਨ੍ਹਾਂ ਨੂੰ ਨਾ ਸਭ ਤੇ ਹੀ ਜਿਹੜੀ ਹੈ ਦਇਆ ਆਉਂਦੀ ਹੈ। ਕਿਉਂਕਿ ਆਪਾਂ ਪਾਵਨ japjisahib ਦੇ ਵਿੱਚ waheguru ਵਚਨ ਪੜ੍ਹਦੇ ਹਾਂ ਨਾ ਕਿ ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਜਿਹੜੀ ਧਰਮ ਦੀ ਸ਼ੁਰੂਆਤ ਹੈ ਨਾ, ਜੋ ਧਰਮੀ ਬੰਦਾ ਹੈ ਨਾ ਜੀ, ਕਹਿੰਦੇ ਉਹ ਧਰਮ ਪ੍ਰਗਟ ਕਿੱਥੋਂ ਹੁੰਦਾ ਹੈ? ਉਸ ਪਾਵਨ ਪੰਕਤੀਆਂ ਦੇ ਵਿੱਚ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਆ, ਕਹਿੰਦੇ ਵੀ ਜਿਹੜਾ ਧੌਲ ਹੈ ਉਹ ਧਰਮ ਦਇਆ ਕਾ ਪੂਤ, ਕਹਿੰਦੇ ਦਇਆ ਦੇ ਵਿੱਚੋਂ ਧਰਮ ਦਾ ਜਨਮ ਹੁੰਦਾ ਹੈ।
ਜਿਹੜਾ ਦਇਆਲੂ ਹੋਏਗਾ ਨਾ, ਜਿਹਨੂੰ ਕਿਸੇ ਨੂੰ ਮਾੜੇ ਤੇ ਵੇਖ ਕੇ ਤਰਸ ਆਉਂਦਾ ਹੈ, ਕਿਸੇ ਜੀਅ ਨੂੰ ਵੇਖ ਕੇ ਉਹਦੇ 'ਤੇ ਜਿਹੜਾ ਰਹਿਮ ਕਰਦਾ ਹੈ। ਸੋ ਇੱਥੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਸਤਿਗੁਰੂ ਹੈ ਨਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਉਹ ਦਇਆਲ ਹਨ, ਕਿਰਪਾਲੂ ਪਿਤਾ ਹਨ। ਕਿਉਂਕਿ ਆਪਾਂ ਵੇਖਦੇ ਹਾਂ ਭਾਈ, ਜੇਕਰ ਆਪਾਂ ਆਪਦੇ ਕਰਮਾਂ ਦੀ ਗੱਲ ਕਰੀਏ ਨਾ, ਤੇ ਆਪਾਂ ਬੇਅੰਤ ਹੀ ਜਾਣੇ ਦੇ ਵਿੱਚ ਤੇ ਅਣਜਾਣੇ ਦੇ ਵਿੱਚ ਇੰਨੇ ਔਗਣ ਕਰਦੇ ਹਾਂ ਜਿਹੜੇ ਸਾਡੇ ਗਿਣਤੀ ਦੇ ਵਿੱਚ ਨਹੀਂ ਆ ਸਕਦੇ। ਪਰ ਵੇਖੋ ਦਾਤਾ ਜੀ ਕਿੱਡੇ ਬਖਸ਼ਿੰਦੇ ਨੇ, ਫਿਰ ਵੀ ਜਿਹੜਾ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਭਾਵੇਂ ਹਜ਼ਾਰਾਂ ਲੱਖਾਂ ਔਗਣ ਕੀਤੇ ਹੋਣ, ਕੋਈ ਨਿਵ ਕੇ ਆਪਣੇ ਜਿਹੜੇ ਔਗਣ ਨੇ ਉਹਨਾਂ ਨੂੰ ਸਵੀਕਾਰ ਕਰੇ ਕਿ ਪਾਤਸ਼ਾਹ ਜੀ ਮੇਰੇ ਤੋਂ ਔਗਣ ਹੋਏ ਨੇ, ਤੇ ਗਰੀਬ ਨਵਾਜ਼ ਜੀ ਬਖਸ਼ਿਸ਼ ਕਰਦੇ ਨੇ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੇ। ਇਹੋ ਜਿਹਾ ਬਿਰਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਭਾਵੇਂ ਜਿੰਨੇ ਮਰਜ਼ੀ ਔਗਣ ਕੀਤੇ ਉਹਨਾਂ, ਜਿਵੇਂ ਮਾਤਾ ਪਿਤਾ ਸੰਸਾਰੀ ਤੌਰ 'ਤੇ ਉਹਦੇ ਬੱਚੇ ਦੇ ਔਗਣ ਨਹੀਂ ਚਿਤਾਰਦੇ, ਭਾਵੇਂ ਜਿੰਨੀਆਂ ਮਰਜ਼ੀ ਗਲਤੀਆਂ ਕੀਤੀਆਂ ਹੋਣ ਉਹਨੂੰ ਮਾਫ਼ ਕਰ ਦਿੰਦੇ ਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਇਹੋ ਜਿਹੇ ਦਿਆਲੂ ਕਿਰਪਾਲੂ ਪਿਤਾ ਨੇ, ਜਿਹੜਾ ਵੀ ਭਾਵਨਾ ਦੇ ਸਹਿਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਆਉਂਦਾ ਹੈ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ 'ਤੇ ਭਰੋਸਾ ਰੱਖ ਕੇ ਖੰਡੇ ਬਾਟੇ ਦੀ ਪੌਲ ਨੂੰ ਧਾਰਨ ਕਰਦਾ ਹੈ। ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਤੇ ਜਿਹੜਾ ਵੀ ਭਾਈ ਦਸ਼ਮੇਸ਼ ਪਿਤਾ ਜੀ 'ਤੇ ਭਰੋਸਾ ਰੱਖ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦਾ ਹੈ ਨਾ, ਉਹਦਾ ਜਿਹੜਾ ਮਗਰਲਾ ਲੇਖਾ ਹੁੰਦਾ ਹੈ, ਸਤਿਗੁਰ ਕੇ ਜਨਮੇ ਗਮਨ ਮਿਟਾਇਆ, ਤੇ ਉਹਦਾ ਭਾਈ ਜਿਹੜਾ ਜਨਮ ਮਰਨਾ ਹੈ, ਪਿਛਲਾ ਲੇਖਾ ਜੋਖਾ ਹੁੰਦਾ ਹੈ ਨਾ, ਕਲਗੀਧਰ ਦਸ਼ਮੇਸ਼ ਪਿਤਾ ਜੀ ਸਾਰਾ ਹੀ ਕੱਟ ਦਿੰਦੇ ਨੇ। ਇਹੋ ਜਿਹੇ ਦਿਆਲੂ ਕਿਰਪਾਲੂ ਪਿਤਾ ਨੇ। ਇਹਨਾਂ ਪਾਵਨ ਪੰਕਤੀਆਂ ਦੇ ਵਿੱਚ ਵੀ ਗਰੀਬ ਨਵਾਜ਼ ਜੀ ਬਖਸ਼ਿਸ਼ ਕਰਦੇ ਨੇ ਕਿ ਪਾਤਸ਼ਾਹ ਜੀ ਦਿਆਲ ਨੇ, ਜਿਨ੍ਹਾਂ ਨੂੰ ਜਿਹੜੀ ਸਦਾ ਹੀ ਹੈ ਨਾ, ਜਿਹੜੀ ਦਇਆ ਹੈ, ਦਇਆ ਬਣ ਆਉਂਦੀ ਹੈ।
ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੇ ਬ੍ਰਹਮ ਇਕ ਸੋਏ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਭਾਈ ਨਿਰਵੈਰ ਨੇ, ਉਹਨਾਂ ਦਾ ਕਿਸੇ ਦੇ ਨਾਲ ਵੀ ਵੈਰ ਨਹੀਂ ਹੈ। ਤੇ ਉਹ ਸਭ ਦੇ ਵਿੱਚ ਗੁਰੂ ਗਰੀਬ ਮਹਾਰਾਜ ਜੀ ਇੱਕ ਬ੍ਰਹਮ ਦੀ ਜੋਤ ਵੇਖਦੇ ਨੇ। ਕਿਉਂਕਿ ਭਾਈ ਵੈਰ ਜਿਹੜਾ ਹੁੰਦਾ ਹੈ ਕਿਸੇ ਬਰਾਬਰ ਦੇ ਨਾਲ ਹੁੰਦਾ ਹੈ। ਜਿਹੜੀ ਈਰਖਾ ਹੈ ਨਾ, ਆਪਾਂ ਵੇਖਦੇ ਹਾਂ ਜਿਹੜਾ ਆਪਣੇ ਤੋਂ ਨੀਵਾਂ ਹੈ ਨਾ, ਸੰਸਾਰੀ ਤੌਰ 'ਤੇ ਵੇਖਿਆ ਜਾਵੇ, ਉਹਦੇ 'ਤੇ ਭਾਈ ਜਿਹੜਾ ਹੈ ਉਹਦੇ ਨਾਲ ਕੋਈ ਵੈਰ ਨਹੀਂ ਰੱਖਦਾ। ਜਾਂ ਜਿਹੜਾ ਵੱਡਾ ਹੈ ਉਹਦੇ ਤੋਂ ਭਾਈ ਸੰਸਾਰੀ ਤੌਰ 'ਤੇ ਲੋਕ ਡਰਦੇ ਨੇ ਵੀ ਇਹਦੇ ਨਾਲ ਵੈਰ ਪਾ ਲਿਆ ਤੇ ਮੇਰੀ ਹਾਨੀ ਹੋਵੇਗੀ। ਤੇ ਜਿਹੜਾ ਆਪ ਤੋਂ ਨੀਵਾਂ ਹੈ ਉਹਨੂੰ ਜਿਹੜਾ ਹੈ ਨਾ ਜੀਵ ਆਪਦੇ ਤੁਲ ਜਾਣਦਾ ਹੀ ਨਹੀਂ ਹੈ ਕਿ ਨਹੀਂ ਇਹ ਤੇ ਮੇਰੇ ਤੋਂ ਮਾੜਾ ਹੈ। ਜਿਹੜਾ ਬਰਾਬਰ ਦਾ ਹੈ ਨਾ, ਪਤਾ ਹੈ ਮੈਨੂੰ ਟੱਕਰ ਦਿੰਦਾ ਹੈ, ਮੇਰੇ ਬਰਾਬਰ ਦਾ ਹੈ, ਉਹਦੇ ਨਾਲ ਹਮੇਸ਼ਾ ਵੈਰ ਰਹਿੰਦਾ ਹੈ। ਤੇ ਪਰ ਜਿਹੜੇ ਨਿਰੰਕਾਰ ਜੀ ਨੇ akaal ਪੁਰਖ ਹੈ, ਉਹ ਤੇ ਇੱਕ ਹੈ ਭਾਈ, ਉਹਦੇ ਬਰਾਬਰ ਕੋਈ ਹੈ ਹੀ ਨਹੀਂ ਹੈ।
ਕਿਉਂ ਬਚਨ ਆਉਂਦੇ ਨਾ ਕਿ ਤੁਧ ਨੂੰ ਛੋੜ ਜਾਈਐ ਪ੍ਰਭ ਕੈ ਧਰ ਆਨ ਨਾ ਬੀਆ। ਕਹਿੰਦੇ ਹੋਰ ਕੋਈ ਵੀ ਦੂਜਾ ਆਨ ਨਾ ਬੀਆ ਤੇਰੀ ਸਮਸਾਰ। ਕਹਿੰਦੇ ਤੇਰੇ ਪਾਤਸ਼ਾਹ ਜੀ ਬਰਾਬਰ ਹੋਰ ਕੋਈ ਵੀ ਨਹੀਂ ਹੈ, ਤੈਨੂੰ ਛੱਡ ਕੇ ਫਿਰ ਅਸੀਂ ਕਿੱਥੇ ਜਾਈਏ। ਤੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਸਾਹਿਬ ਜੀ ਨਾ ਜਿਹੜੇ ਨਿਰਵੈਰ ਨੇ, ਉਹਨਾਂ ਦਾ ਕਿਸੇ ਦੇ ਨਾਲ ਵੈਰ ਨਹੀਂ ਹੈ, ਕਿਉਂਕਿ ਉਹ ਸਭ ਦੇ ਵਿੱਚ ਇੱਕ ਬ੍ਰਹਮ ਦੀ ਜੋਤ ਨੂੰ ਵੇਖਦੇ ਨੇ, ਉਹ ਕਿਸੇ ਦੇ ਔਗਣ ਨਹੀਂ ਚਿਤਾਰਦੇ। ਜਿਸ ਤਰ੍ਹਾਂ ਨਾ ਪਾਵਨ ਬਚਨ ਵੀ ਆਉਂਦੇ ਨੇ ਕਿ ਜਿਹੜੀ ਜੋਤ ਹੈ ਸਭ ਦੇ ਵਿੱਚ ਨਿਰੰਕਾਰ ਦੀ ਵਰਤ ਰਹੀ ਹੈ। ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸ ਛਾਈ। ਜਾਂ ਪਾਵਨ ਬਚਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਨਾ ਕਿ ਜਿਵੇਂ ਜਿੰਨੀਆਂ ਵੀ ਲੱਕੜਾਂ ਨੇ ਉਹਨਾਂ ਦੇ ਵਿੱਚ ਜਿਹੜੀ ਹੈ ਨਾ ਅੱਗ ਬਿਲਕੁਲ ਹੈ, ਸਭ ਦੇ ਵਿੱਚ ਛੁਪੀ ਹੋਈ ਹੈ। ਇਸੇ ਪ੍ਰਕਾਰ ਹੀ ਭਾਈ ਜਿਹੜਾ ਜੀਵ ਹੈ ਨਾ, ਹਰ ਜੀਵ ਦੇ ਅੰਦਰ ਉਸ ਇੱਕ ਬ੍ਰਹਮ ਦੀ ਜੋਤ ਹੈ। ਗੱਲ ਤੇ ਇਹ ਹੈ ਨਾ ਕਿ ਉਹਨੂੰ ਪਛਾਣਨ ਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੱਲ ਤੇ ਮੂਲ ਨੂੰ ਪਛਾਣਨ ਦੀ ਹੈ। ਸਤਿਗੁਰੂ ਜੀ ਇਹੋ ਹੀ ਬਖਸ਼ਿਸ਼ ਕਰਦੇ ਨੇ ਕਿ ਉਹ ਨਿਰੰਕਾਰ ਜੀ ਨੇ, ਜਿਹੜੇ ਗੁਰੂ ਸਾਹਿਬ ਮਹਾਰਾਜ ਜੀ ਨੇ ਨਿਰਵੈਰ ਨੇ, ਉਹਨਾਂ ਦਾ ਕਿਸੇ ਦੇ ਨਾਲ ਵੈਰ ਨਹੀਂ ਹੈ, ਕਿਉਂਕਿ ਸਭ ਦੇ ਵਿੱਚ ਇੱਕ ਬ੍ਰਹਮ ਦੀ ਜੋਤ ਨੂੰ ਦੇਖਦੇ ਨੇ।
ਨਿਰਵੈਰਾਂ ਨਾਲ ਜੇ ਵੈਰ ਚਲਾਏਂਦੇ, ਤਿਨ ਵਿੱਚੋਂ ਤਿਛਟਿਆ ਨਾ ਕੋਏ।
ਤੇ ਇਹੋ ਜਿਹੇ ਜਿਹੜੇ ਨਿਰਵੈਰ ਸਤਿਗੁਰੂ ਨੇ, ਉਹਨਾਂ ਦੇ ਨਾਲ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਜੇ ਕੋਈ ਵੈਰ ਕਰਦਾ ਹੈ ਨਾ, ਤੇ ਉਹਨਾਂ ਨੂੰ ਭਾਈ ਜਿਹੜੀ ਮਨ ਦੀ ਸ਼ਾਂਤੀ ਜਾਂ ਕੋਈ ਵੀ ਟਿਕਾਊ ਪ੍ਰਾਪਤ ਨਹੀਂ ਹੁੰਦਾ ਹੈ। ਇਤਿਹਾਸ ਦੇ ਵਿੱਚ ਆਪਾਂ ਵੇਖਣਾ ਕਰੀਏ ਨਾ, ਪਾਵਨ ਬਾਣੀ ਦੇ ਵਿੱਚ ਵੀ ਬਚਨ ਆਉਂਦੇ ਨੇ। ਇੱਕ ਤੇ ਭਾਈ ਜਿਹੜਾ ਤਪਾ ਹੋਇਆ ਹੈ, ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਮੇਂ ਹੋਇਆ ਹੈ, ਜਿਨ੍ਹਾਂ ਦਾ ਪਾਵਨ ਬਾਣੀ ਦੇ ਵਿੱਚ ਵੀ ਜ਼ਿਕਰ ਹੈ ਕਿ ਜਿਹੜਾ ਤਪਾ ਹੈ ਪਿੱਛੋਂ ਦੇ ਆਏ ਪਛਤਾਏ ਕੈ ਤਪੈ ਪੁੱਤ ਵਿੱਚ ਬਹਾਲਿਆ। ਇੱਕ ਤੇ ਪਾਵਨ ਬਚਨ ਆਉਂਦਾ ਹੈ। ਇੱਕ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸਮੇਂ ਹੋਇਆ ਹੈ। ਉਹਨੇ ਭਾਈ ਕੀ ਕੀਤਾ, ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਸਨ ਨਾ, ਤੇ ਉਸ ਤਪੇ ਨੇ ਜਿਹੜੇ ਉੱਥੋਂ ਦੇ ਜੱਟ ਜ਼ਿਮੀਂਦਾਰ ਸਨ, ਕਿਉਂਕਿ ਬੜੇ ਸਮੇਂ ਤੋਂ ਮੀਂਹ ਨਹੀਂ ਸੀ ਪੈ ਰਿਹਾ, ਤੇ ਉਸ ਤਪੇ ਨੇ ਨਾ ਜਿਹੜੇ ਜ਼ਿਮੀਂਦਾਰ ਸਨ ਉਹਨਾਂ ਨੂੰ ਚੁੱਕਣਾ ਕੀਤਾ ਕਿ ਤੁਹਾਡੇ 'ਤੇ ਮੀਂਹ ਕੀ ਪਵੇ, ਤੁਹਾਡੇ 'ਤੇ ਔੜ ਲੱਗੀ ਹੈ। ਉਹਦਾ ਕਾਰਨ ਜਿਹੜਾ ਹੈ ਨਾ, ਉਹ ਕਾਰਨ ਇਹ ਹੈ ਕਿ ਤੁਹਾਡੇ ਇੱਥੇ ਜਿਹੜਾ ਜਿਹਨੂੰ ਤੁਸੀਂ ਗੁਰੂ ਮੰਨਦੇ ਜੇ ਨਾ, ਗੁਰੂ ਅੰਗਦ ਪਾਤਸ਼ਾਹ ਜੀ, ਕਹਿੰਦੇ ਉਹ ਤੇ ਗ੍ਰਸਤੀ ਨੇ, ਇਸ ਕਰਕੇ ਜਿਹੜੇ ਤੁਹਾਡੇ ਨਗਰ ਦੇ ਵਿੱਚ ਮੀਂਹ ਨਹੀਂ ਪੈ ਰਿਹਾ ਤੇ ਆੜ ਲੱਗੀ ਹੈ, ਸੋਕਾ ਪਿਆ ਹੋਇਆ ਹੈ। ਤੁਸੀਂ ਇੰਝ ਕਰੋ, ਜਿਹੜੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਨਾ, ਕਹਿੰਦੇ ਉਹਨਾਂ ਨੂੰ ਇਸ ਨਗਰ ਦੇ ਵਿੱਚੋਂ, ਖਡੂਰ ਨਗਰ ਦੇ ਵਿੱਚੋਂ ਕੱਢ ਦੇਵੋ। ਉਹਨਾਂ ਨੂੰ ਕਹੋ ਵੀ ਇਹ ਜਿਹੜਾ ਨਗਰ ਹੈ ਛੱਡ ਕੇ ਚਲੇ ਜਾਣ।
ਉਹ ਤਪਾ ਕਹਿੰਦਾ ਫਿਰ ਮੈਂ ਆਪੇ ਹੀ ਮੀਂਹ ਪਵਾ ਦੇਵਾਂਗਾ ਜੇ ਗੁਰੂ ਅੰਗਦ ਪਾਤਸ਼ਾਹ ਜੀ ਇਸ ਖਡੂਰ ਸਾਹਿਬ ਨਗਰ ਨੂੰ ਛੱਡ ਜਾਣਗੇ। ਤੇ ਜਿਹੜੇ ਜ਼ਿਮੀਂਦਾਰ ਸਨ ਉਹਨਾਂ ਨੂੰ ਭਾਈ ਸੋਕਾ ਪਿਆ ਸੀ, ਲਾਈ ਲੱਗ ਹੈਗੇ ਸਨ, ਤੇ ਉਹਨਾਂ ਨੇ ਨਾ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਬੇਨਤੀ ਕੀਤੀ ਸੰਗਤੀ ਰੂਪ ਦੇ ਵਿੱਚ ਜਾ ਕੇ ਕਿ ਤਪਾ ਕਹਿੰਦਾ ਹੈ ਮੈਂ ਮੀਂਹ ਪਵਾ ਦੇਵਾਂਗਾ। ਤੇ ਜਦੋਂ ਇਸ ਤਰ੍ਹਾਂ ਬੇਨਤੀ ਕਰਦੇ ਨੇ ਗੁਰੂ ਅੰਗਦ ਪਾਤਸ਼ਾਹ ਜੀ ਪ੍ਰਤੱਖ ਹਾਰ ਨੇ, ਗੁਰੂ ਗਰੀਬ ਨਵਾਜ ਨੇ, ਕਿ ਇਹਨਾਂ ਦੇ ਮਨ ਦੇ ਵਿੱਚ ਕੋਈ ਸੰਸਾ ਨਾ ਰਹਿ ਜਾਵੇ। ਗੁਰੂ ਗਰੀਬ ਨਵਾਜ ਜੀ ਸਮਝਦੇ ਨੇ ਕਿ ਇਹ ਤੇ akaal ਪੁਰਖ ਦੀ ਖੇਡ ਹੈ, ਉਹਦੇ ਵਿੱਚ ਵਿਘਨ ਨਹੀਂ ਪਾਉਣਾ ਹੈ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨਾ ਖਡੂਰ ਜਿਹੜਾ ਨਗਰ ਹੈ ਉਹਨੂੰ ਛੱਡ ਕੇ ਚਲੇ ਜਾਂਦੇ ਨੇ। ਤੇ ਮਗਰੋਂ ਜਿਹੜਾ ਹੈ ਤਪਾ ਹੈ ਬੜੇ ਜੰਤਰ ਮੰਤਰ ਮਾਰਦਾ ਹੈ, ਬੜੀਆਂ ਧੂਣੀਆਂ ਧਖਾਉਂਦਾ ਹੈ ਕਿ ਮੀਂਹ ਪੈ ਜਾਵੇ। ਪਰ ਜਦੋਂ ਨਾ ਅਖੀਰ ਤੇ ਉਹ ਜ਼ਿਮੀਂਦਾਰ ਗੁੱਸੇ ਹੁੰਦੇ ਨੇ ਤੇ ਉਹ ਮੀਂਹ ਨਹੀਂ ਪੈਂਦਾ ਨਾ, ਤੇ ਉਹ ਅੱਕ ਜਾਂਦੇ ਨੇ। ਉੱਧਰੋਂ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਪਹਿਲੋਂ ਕਹਿੰਦੇ ਵੀ ਜਿਹੜਾ ਗੋਇੰਦਵਾਲ ਨਗਰ ਹੈ ਨਾ ਉਹ ਵਸਾਉਣ ਲਈ ਉੱਧਰ ਰੁੱਝੇ ਹੋਏ ਸਨ, ਪਾਤਸ਼ਾਹ ਜੀ ਨੇ ਸੇਵਾ ਲਾਈ ਸੀ ਤੇ ਉੱਧਰ ਗਏ ਸਨ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਖਡੂਰ ਸਾਹਿਬ ਆਉਂਦੇ ਨੇ ਨਾ, ਉਹਨਾਂ ਨੂੰ ਜਦੋਂ ਪੁੱਛਦੇ ਨੇ ਸਾਰੀ ਗੱਲ ਪਤਾ ਲੱਗਦੀ ਹੈ ਕਿ ਜ਼ਿਮੀਂਦਾਰਾਂ ਨੇ ਇਸ ਤਰ੍ਹਾਂ ਬੇਨਤੀ ਕੀਤੀ ਸੀ ਤੇ ਗੁਰੂ ਅੰਗਦ ਪਾਤਸ਼ਾਹ ਜੀ ਖਡੂਰ ਸਾਹਿਬ ਨਗਰ ਤੋਂ ਚਲੇ ਗਏ ਨੇ। ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨਾ ਜ਼ਿਮੀਂਦਾਰਾਂ ਨੂੰ ਇਕੱਠੇ ਕਰਦੇ ਨੇ ਕਿ ਉਹਨਾਂ ਨੂੰ ਬਚਨ ਕਰਦੇ ਨੇ ਕਿ ਆਪ ਜਿਹੜੇ ਪ੍ਰਤੱਖ ਹਰ ਨੇ, ਨਿਰੰਕਾਰ ਨੇ ਸਾਹਿਬ ਸ੍ਰੀ ਗੁਰੂ ਅੰਗਦ ਪਾਤਸ਼ਾਹ ਜੀ, ਉਹਨਾਂ ਤੋਂ ਬਿਨਾਂ ਮੀਂਹ ਨਹੀਂ ਪੈ ਸਕਦਾ। ਕਹਿੰਦੇ ਮੀਂਹ ਤੁਸੀਂ ਗੁਰੂ ਦੀ ਗੱਲ ਕਰਦੇ ਆ, ਕਹਿੰਦੇ ਮੀਂਹ ਤੇ ਜਿਹੜਾ ਗੁਰੂ ਕਾ ਸਿੱਖ ਹੈ ਨਾ ਉਹ ਹੀ ਪਵਾ ਸਕਦਾ ਹੈ, ਇਹ ਕਿੱਡੀ ਗੱਲ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਜ਼ਿਮੀਂਦਾਰਾਂ ਨੂੰ ਕਹਿੰਦੇ ਕਿ ਜਿਹੜਾ ਤਪਾ ਹੈ ਨਾ ਤਪਾ, ਇਹਨੂੰ ਭਾਈ ਜਦੋਂ ਤੁਸੀਂ ਇਸ ਨਗਰ ਚੋਂ ਕੱਢੋਗੇ ਤੇ ਜਿਹੜੀ ਜਿਹੜੀ ਥਾਂ ਤੇ ਇਹ ਤਪਾ ਜਾਵੇਗਾ ਨਾ, ਕਹਿੰਦੇ ਉੱਥੇ ਉੱਥੇ ਹੀ ਮੀਂਹ ਵਰਸਣ ਲੱਗ ਜਾਏਗਾ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਤੁਸੀਂ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ ਬੇਨਤੀ ਜੋਧਰੀ ਕਰਕੇ ਨਾ ਖਡੂਰ ਸਾਹਿਬ ਲੈ ਆਵੋ। ਤੇ ਇਸੇ ਤਰ੍ਹਾਂ ਹੀ ਹੁੰਦਾ ਹੈ ਜਦੋਂ ਜ਼ਿਮੀਂਦਾਰ ਜਾਂਦੇ ਨੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਫਿਰ ਖਡੂਰ ਦੇ ਵਿੱਚ ਲਿਆਉਂਦੇ ਨੇ, ਤੇ ਉਹ ਜਿਹੜਾ ਤਪਾ ਹੈ ਨਾ ਤਪਾ, ਉਹਨੂੰ ਭਾਈ ਜਿਹੜਾ ਹੈ ਜਿਹੜੀ ਜਿਹੜੇ ਸਥਾਨ 'ਤੇ ਲੈ ਕੇ ਜਾਂਦੇ ਨੇ, ਜ਼ਮੀਨਾਂ ਦੇ ਵਿੱਚ ਘੜੀਸਦੇ ਨੇ, ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਆਉਂਦਾ ਹੈ। ਕਹਿੰਦੇ ਭਾਈ ਉੱਥੇ ਉੱਥੇ ਹੀ ਬੜਾ ਹੀ ਮੀਂਹ ਪੈਂਦਾ ਹੈ। ਸੋ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਨੇ ਇਸ ਪਾਵਨ ਪੰਕਤੀਆਂ ਦੇ ਵਿੱਚ ਵੀ।
ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ।
ਕਿ ਜਿਹੜੇ ਸਤਿਗੁਰੂ ਜੀ ਨੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਭ ਦਾ ਹੀ ਜਿਹੜਾ ਭਲਾ ਮਨਾਉਂਦੇ ਨੇ, ਉਹ ਕਿਸੇ ਦਾ ਵੀ ਬੁਰਾ ਨਹੀਂ ਲੋਚਦੇ। ਜਦੋਂ ਇਸ ਪਾਵਨ ਜਿਹੜਾ ਮਗਰ ਕਾਰਾ ਹੋਇਆ ਹੁੰਦਾ ਹੈ, ਸਾਹਿਬ ਸ੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਪਤਾ ਲੱਗਦਾ ਹੈ ਨਾ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਕੀਤਾ ਹੈ, ਤਾਂ ਗੁਰੂ ਅੰਗਦ ਪਾਤਸ਼ਾਹ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁੱਸੇ ਹੁੰਦੇ ਆ। ਤਾਂ ਬਾਬਾ ਬੁੱਢਾ ਜੀ ਬੇਨਤੀ ਕਰਦੇ ਆ ਕਿ ਪਾਤਸ਼ਾਹ ਜੀ, ਉਹਦੀ ਰਹੁ ਰੀਤੀ ਇਹੋ ਜਿਹੀ ਸੀ, ਸੋ ਆਪ ਤੇ ਨਿਰੰਕਾਰ ਜੇ। ਸੋ ਇਸ ਪਾਵਨ ਪੰਕਤੀਆਂ ਦੇ ਵਿੱਚ ਵੀ ਬਚਨ ਆਉਂਦੇ ਨੇ ਕਿ ਜਿਹੜਾ ਸਤਿਗੁਰੂ ਹੈ ਨਾ ਭਾਈ, ਉਹ ਸਭਨਾਂ ਦਾ ਭਲਾ ਮਨਾਉਂਦਾ ਹੈ, ਕਿਸੇ ਦੇ ਜਿਹੜੇ ਔਗਣ ਨਹੀਂ ਚਿਤਾਰਦਾ ਹੈ। ਤੇ ਫਿਰ ਗਰੀਬ ਨਵਾਜ਼ ਜੀ ਬਖਸ਼ਿਸ਼ ਕਰਦੇ ਨੇ, ਉਸ ਸਤਿਗੁਰੂ ਦਾ, ਗੁਰੂ ਗਰੀਬ ਨਵਾਜ਼ ਜੀ ਦਾ ਬੁਰਾ ਕਿਸ ਤਰ੍ਹਾਂ ਹੋ ਸਕਦਾ ਹੈ?
ਸਤਿਗੁਰ ਨੂੰ ਜਿਹਾ ਕੋ ਇਸ਼ਦਾ, ਤੇਹਾ ਫਲ ਪਾਏ ਕੋਏ।
ਤੇ ਸਤਿਗੁਰੂ ਜੀ ਤੇ ਜਿਹੋ ਜਿਹੀ ਭਾਈ ਕੋਈ ਭਾਵਨਾ ਰੱਖਦਾ ਹੈ ਨਾ, ਉਹੋ ਜਿਹਾ ਹੀ ਫਲ ਉਸ ਨੂੰ ਪ੍ਰਾਪਤ ਹੁੰਦਾ ਹੈ।
ਨਾਨਕ ਕਰਤਾ ਸਭ ਕਿਛ ਜਾਣਦਾ, ਜਿੱਦੂ ਕਿਛ ਗੁੱਝਾ ਨਾ ਹੋਏ।
ਤੇ ਨਾਨਕ ਛਾਪ ਹੇਠ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਉਹ ਜਿਹੜਾ ਕਰਤਾ ਹੈ ਨਾ, ਅਕਾਲ ਪੁਰਖ ਹੈ, ਸਭ ਕੁਝ ਜਾਣਦਾ ਹੈ, ਉਸ ਅਕਾਲ ਪੁਰਖ ਤੋਂ ਕੁਛ ਵੀ ਲੁਕਿਆ ਹੋਇਆ ਨਹੀਂ ਹੈ।
ਪੌੜੀ। ਜਿਸ ਨੂੰ ਸਤਿਗੁਰ ਵੱਡਾ ਕਰੇ, ਜਿਸ ਨੂੰ ਸਾਹਿਬ ਵੱਡਾ ਕਰੇ, ਸੋਈ ਵੱਡ ਜਾਣੀ।
ਤੇ ਹੁਣ ਜਿਹੜਾ ਵਾਰ ਦਾ ਮੂਲ ਰੂਪ ਹੈ ਪੌੜੀ ਹੈ, ਕਿਉਂਕਿ ਆਪਾਂ ਭਾਈ ਸੱਤੇ ਜੀ ਦੀ, ਭਾਈ ਬਲਵੰਡ ਜੀ ਦੀ ਜਿਹੜੀ ਵਾਰ ਪੜ੍ਹਦੇ ਹਾਂ ਨਾ, ਉਹਦੇ ਵਿੱਚ ਪੌੜੀਆਂ ਨੇ। ਤੇ ਜਿਸ ਤੋਂ ਸਿੱਧ ਹੁੰਦਾ ਹੈ ਕਿ ਜਿਹੜੀ ਵਾਰ ਹੈ ਉਹਦਾ ਮੂਲ ਸਰੂਪ ਪੌੜੀ ਹੈ। ਤੇ ਇਸ ਪੌੜੀ ਦੇ ਨਾਲ ਪਹਿਲਾਂ ਦੋ ਸ਼ਲੋਕ ਆਏ ਨੇ ਤੇ ਹੁਣ ਪੌੜੀ ਦੀ ਆਰੰਭਤਾ ਹੈ, ਜਿਹੜਾ ਵਾਰ ਦਾ ਮੂਲ ਸਰੂਪ ਹੈ। ਤੇ ਇਸ ਦੇ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਸ ਨੂੰ ਉਸ ਪਾਤਸ਼ਾਹ ਜੀ ਨਿਰੰਕਾਰ ਜੀ ਵੱਡੇ ਕਰਨਾ ਆਪ ਨਿਵਾਜਣ, ਉਹਨੂੰ ਹੀ ਜਿਹੜਾ ਹੈ ਨਾ ਵਡਿਆਈ ਮਿਲਦੀ ਹੈ, ਉਹੀ ਵੱਡਿਆ ਜਾਣਿਆ ਜਾਂਦਾ ਹੈ। ਕਿਉਂਕਿ ਪਾਤਸ਼ਾਹ ਜੀ ਦੇ ਪਾਵਨ ਬਚਨ ਵੀ ਨੇ ਨਾ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਭਾਈ ਯਤਨ ਤੇ ਸਾਰੇ ਹੀ ਕਰਦੇ ਨੇ। ਸੰਸਾਰੀ ਤੌਰ 'ਤੇ ਵੇਖਿਆ ਜਾਵੇ ਭਾਈ ਦੁਨਿਆਵੀ ਪੜ੍ਹਾਈ ਦੇ ਵਿੱਚ ਕਿੰਨੇ ਯਤਨ ਕਰਦੇ ਨੇ, ਮੈਂ ਇੰਨੀ ਜ਼ਿਆਦਾ ਪੜ੍ਹਾਈ ਕਰਾਂਗਾ, ਮੈਂ ਅਫਸਰ ਲੱਗ ਜਾਵਾਂਗਾ, ਮੈਂ ਆਹ ਪੜ੍ਹਾਈ ਕਰਾਂਗਾ, ਮੇਰਾ ਵਿਦੇਸ਼ ਦਾ ਕਾਰਜ ਬਣ ਜਾਵੇਗਾ। ਕੋਈ ਕਿੰਨੇ ਕਿੰਨੇ ਟੈਸਟਾਂ ਦੀ ਤਿਆਰੀ ਕਰਦੇ ਨੇ, ਪਰ ਨਹੀਂ, ਸਭ ਤੋਂ ਉਸ ਜਿਹੜਾ ਸਥਾਨ ਹੈ ਉਹ ਜਿਹੜਾ ਟੈਸਟ ਪਾਸ ਕਰਕੇ, ਕਿਸੇ ਵੀ ਪ੍ਰਤੀਯੋਗਿਤਾ ਨੂੰ ਪਾਸ ਕਰਕੇ ਉਹ ਚੀਜ਼ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ। ਯਤਨ ਸਾਰੇ ਹੀ ਕਰਦੇ ਨੇ। ਸੋ ਗਰੀਬ ਨਵਾਜ਼ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹਨੂੰ ਪਾਤਸ਼ਾਹ ਜੀ ਵੱਡਾ ਕਰਨਾ, ਵਡਿਆਈ ਬਖਸ਼ਿਸ਼ ਕਰਨਾ, ਉਹ ਹੀ ਜਿਹੜਾ ਹੈ ਵੱਡਾ ਜਾਣਿਆ ਜਾਂਦਾ ਹੈ।
ਜਿਸ ਸਾਹਿਬ ਭਾਵੇ ਤਿਸ ਬਖਸ਼ ਲਏ, ਸੋ ਸਾਹਿਬ ਮਨ ਭਾਣੀ।
ਤੇ ਜਿਹਨੂੰ ਵੀ ਉਹ ਪਾਤਸ਼ਾਹ ਜੀ ਗੁਰੂ ਗਰੀਬ ਨਵਾਜ ਜੀ ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ। ਕਹਿੰਦੇ ਵੀ ਜਿਹੜਾ ਵੀ ਉਸ ਨਿਰੰਕਾਰ ਨੂੰ ਗੁਰੂ ਗਰੀਬ ਨਵਾਜ ਜੀ ਨੂੰ ਭਾ ਜਾਵੇ, ਗੱਲ ਤੇ ਭਾਉਣ ਦੀ ਹੈ ਨਾ। ਸੋ ਇਸੇ ਕਰਕੇ ਜਿਹੜਾ ਗੁਰੂ ਕਾ ਸਿੱਖ ਹੈ ਗੁਰੂ ਗਰੀਬ ਨਵਾਜ ਜੀ ਦੇ ਚਰਨ ਕਮਲਾਂ 'ਚ ਬੇਨਤੀ ਕਰਦਾ ਨਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰੋ, ਇਹੋ ਜਿਹੀ ਜੀਵਨ ਜੁਗਤ ਬਖਸ਼ੋ ਕਿ ਜਿਸ ਤਰ੍ਹਾਂ ਪਾਵਨ ਬਾਣੀ ਦੇ ਵਿੱਚ ਆਪ ਬਚਨ ਕਰਦੇ ਨਾ, ਉਹੋ ਜਿਹਾ ਜੀਵਨ ਬਣ ਜਾਵੇ। ਜਿਹੋ ਜਿਹਾ ਪੁਰਾਤਨ ਗੁਰਸਿੱਖਾਂ ਦਾ ਜੀਵਨ ਸੀ ਨਾ, ਕਿਉਂਕਿ ਜਿੰਨੇ ਵੀ ਪੁਰਾਤਨ ਗੁਰਸਿੱਖ ਹੋਏ ਨੇ ਆਪਾਂ ਭਾਈ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਸਾਰੇ ਇਸ ਨਿਰੰਕਾਰ ਜੀ ਦੇ ਦਰ ਤੋਂ ਉਹਨਾਂ ਨੂੰ ਬਖਸ਼ਿਸ਼ਾਂ ਪ੍ਰਾਪਤ ਸਨ। ਤੇ ਇਹਨਾਂ ਪਾਵਨ ਪੰਕਤੀਆਂ ਦੇ ਵਿੱਚ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਨੇ ਕਿ ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ। ਜਿਹੜਾ ਵੀ ਭਾਈ ਉਸ ਸਾਹਿਬ ਨੂੰ, ਪਰਮਾਤਮਾ ਨੂੰ, ਨਿਰੰਕਾਰ ਜੀ ਨੂੰ ਭਾ ਜਾਂਦਾ ਹੈ ਨਾ, ਉਹਨੂੰ ਬਖਸ਼ ਲੈਂਦਾ ਹੈ। ਤੇ ਜਿਹਨੂੰ ਬਖਸ਼ਦਾ ਹੈ ਫਿਰ ਭਾਈ ਉਹਦੇ ਔਗਣ ਨਹੀਂ ਚਿਤਾਰਦਾ। ਕਿਸੇ ਪ੍ਰਕਾਰ ਵੀ ਜਿਹੜਾ ਕੋਈ ਉਹਦੇ 'ਚ ਐਬ ਹੈ, ਔਗਣ ਹੈ, ਕੋਈ ਨਹੀਂ ਚਿਤਾਰਦਾ। ਪਰ ਗੱਲ ਕੀ ਹੈ, ਜਿਹੜਾ ਉਸ ਨਿਰੰਕਾਰ ਜੀ ਨੂੰ ਭਾ ਜਾਵੇ, ਜਿਹੜਾ ਉਸ ਨੂੰ ਚੰਗਾ ਲੱਗਣ ਲੱਗ ਜਾਵੇ, ਜੋ ਸਾਹਿਬ ਮਨ ਭਾਣੀ, ਜਿਹੜਾ ਉਸ ਪਰਮਾਤਮਾ ਨੂੰ ਨਾ ਚੰਗਾ ਲੱਗਣ ਲੱਗ ਜਾਵੇ। ਤੇ ਚੰਗੇ ਲੱਗਿਆ ਕਿਵੇਂ ਜਾ ਸਕਦਾ ਹੈ? ਜਿਹੜਾ ਜਿਸ ਤਰ੍ਹਾਂ ਗੁਰਸਿੱਖ ਹੈ ਭਾਈ ਅੰਮ੍ਰਿਤ ਵੇਲਾ ਸਾਂਭੇ, ਅੰਮ੍ਰਿਤ ਵੇਲੇ ਉੱਠ ਕੇ ਜਿਸ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਨਾ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਅੰਮ੍ਰਿਤ ਵੇਲਾ ਸਾਂਭਣਾ ਹੈ, ਪਹਿਰ ਸਵਾ ਪਹਿਰ ਰਾਤ ਰਹਿੰਦਿਆਂ ਜਾਗਣਾ ਹੈ। ਜਾਗ ਕੇ ਭਾਈ ਗੁਰਸਿੱਖ ਨੇ ਮੂਲ ਮੰਤਰ ਦਾ, ਗੁਰ ਮੰਤਰ ਦਾ ਸਿਮਰਨ ਕਰਨਾ ਹੈ, ਅਭਿਆਸ ਕਰਨਾ ਹੈ। ਉਸ ਤੋਂ ਉਪਰੰਤ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਆ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਜਿਹੜਾ ਅੰਤਰਾਤਮੇ ਤੀਰਥ ਹੈ ਨਾ, ਜਿਹੜਾ ਆਤਮਾ ਦਾ ਤੀਰਥ ਹੈ, ਅੰਮ੍ਰਿਤ ਸਰੋਵਰ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਇਹੋ ਜਿਹੜਾ ਤੀਰਥ ਸਥਾਨ ਹਰਿਮੰਦਰ ਇਹੋ ਸਰੀਰ ਹੈ। ਜਿਹੜਾ ਇਸ ਅੰਤਰ ਆਤਮੇ ਦੇ ਵਿੱਚ ਆਤਮਿਕ ਜੀਵਨ ਦਾ ਜਿਹੜਾ ਹਰਿਮੰਦਰ ਹੈ ਨਾ, ਉੱਥੇ ਗੁਰੂ ਕੇ ਸਿੱਖ ਨੇ ਇਸ਼ਨਾਨ ਕਰਨਾ ਹੈ ਅੰਮ੍ਰਿਤ ਵੇਲੇ, ਕਹਿਣ ਤੋਂ ਭਾਵ ਕਿ ਦਰਸ਼ਨ ਦਿਦਾਰੇ ਕਰਨੇ ਨੇ। ਤੇ ਫਿਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਜਦੋਂ ਦਿਨ ਦਾ ਚੜ੍ਹਾਅ ਹੋ ਜਾਂਦਾ ਹੈ ਨਾ, ਫਿਰ ਪਾਵਨ ਬਾਣੀ ਦਾ ਜਾਪ ਕਰਨਾ ਹੈ। ਗੁਰਸਿੱਖ ਨੂੰ ਜਿਸ ਤਰ੍ਹਾਂ ਹੁਕਮ ਹੈ ਕਿ ਪੰਜਾਂ ਬਾਣੀਆਂ ਦਾ, ਪੁਰਾਤਨ ਸਿੰਘ ਤੇ ਭਾਈ ਹੁਣ ਤੇ ਜਿਵੇਂ ਪੰਜਾਂ ਬਾਣੀਆਂ ਦਾ nitnem ਕਰਦੇ ਨਾ ਕਈ ਗੁਰਸਿੱਖ, ਪੁਰਾਤਨ ਸਮੇਂ ਦੇ ਵਿੱਚ ਗੁਰਸਿੱਖਾਂ ਦਾ ਜੀਵਨ ਸੀ ਕਿ ਘੱਟੋ ਘੱਟ 5 ਗ੍ਰੰਥੀ ਦਾ nitnem. ਉਸ ਤੋਂ ਇਲਾਵਾ ਜਿਸ ਤਰ੍ਹਾਂ japjisahib ਦੇ ਕਿਸੇ ਨੇ 25 ਪਾਠ ਕਰਨੇ, ਕਿਸੇ ਨੇ 50 ਪਾਠ ਕਰਨੇ, ਕਿਸੇ ਨੇ ਚੌਪਈ ਸਾਹਿਬ ਦੇ ਜਾਪ ਕਰਨੇ, ਆਪਦਾ ਵੱਖਰੇ ਵੱਖਰੇ ਨੇਮ ਰੱਖੇ ਸਨ।
ਸੋ guru ਨੂੰ ਭਾਈ ਜਿਹੜਾ ਗੁਰਸਿੱਖ ਹੈ ਚੰਗਾ ਤਾਂ ਹੀ ਲੱਗਦਾ ਹੈ ਜਿਹੜਾ ਅੰਮ੍ਰਿਤ ਵੇਲਾ ਸਾਂਭਦਾ ਹੈ, guru ਕੀ ਬਾਣੀ ਦਾ ਜਾਪ ਕਰਦਾ ਹੈ, ਆਪਦਾ ਸਹਿਜ ਪਾਠ ਵਿਚਾਰ ਕੇ ਕਰਦਾ ਹੈ। ਸੋ guru ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਨੇ। ਜਿਹੜਾ ਵੀ ਉਸ ਗਰੀਬ ਨਵਾਜ ਜੀ ਨੂੰ ਭਾਉਂਦਾ ਹੈ ਨਾ, ਮਨ ਨੂੰ ਚੰਗਾ ਲੱਗਦਾ ਹੈ, ਉਹਨੂੰ ਜਿਹੜੇ ਗਰੀਬ ਨਵਾਜ ਜੀ ਨੇ ਬਖਸ਼ ਲੈਂਦੇ ਨੇ।
ਜੇ ਕੋ ਉਸ ਦੀ ਰੀਸ ਕਰੈ ਸੋ ਮੂੜ ਅਜਾਣੀ।
ਤੇ ਅੱਗੇ ਬਖਸ਼ਿਸ਼ ਕਰਦੇ ਨੇ ਭਾਈ ਜੀ, ਤੇ ਗਰੀਬ ਨਵਾਜ ਜੀ ਟੁੱਟ ਪੈਂਦੇ ਨੇ, ਜਿਹਨੂੰ ਆਪਣੀ ਰਾਸ ਪੂੰਜੀ ਬਖਸ਼ ਦਿੰਦੇ ਨੇ, ਬਖਸ਼ਿਸ਼ ਕਰ ਦਿੰਦੇ ਨੇ। ਕਹਿੰਦੇ ਜੇ ਕੋਈ ਉਹਦੀ ਰੀਸ ਕਰਦਾ ਹੈ ਤੇ ਜਾਣੋ ਕਿ ਜਿਸ ਤਰ੍ਹਾਂ ਉਹ ਮੂਰਖ ਹੈ।
ਜਿਸਨੂੰ ਸਤਿਗੁਰ ਮੇਲੇ ਸੋ ਗੁਣ ਰਾਵੈ, ਗੁਣ ਆਖ ਵਖਾਣੀ।
ਤੇ ਬਖਸ਼ਿਸ਼ ਕਰਦੇ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰੂ ਜੀ ਮੇਲ ਲੈਂਦੇ ਨਾ, ਫਿਰ ਉਹ ਜਿਹੜਾ ਗੁਣ ਜਿਹੜੇ ਪਰਮਾਤਮਾ ਨੇ ਨਾ, ਉਹ ਪਰਮਾਤਮਾ ਦੇ ਗੁਣਾਂ ਨੂੰ ਰਵਣ ਕਰਦਾ ਹੈ, ਗਾਉਣਾ ਕਰਦਾ ਹੈ। ਜਿਹਨੂੰ ਪਾਤਸ਼ਾਹ ਜੀ ਆਪਣੇ ਨਾਲ ਮੇਲ ਲੈਂਦੇ ਨੇ, ਆਪਣੇ ਦਰ ਘਰ ਦੀ ਵਡਿਆਈ ਬਖਸ਼ਿਸ਼ ਦਿੰਦੇ ਨੇ ਨਾ, ਤੇ ਫਿਰ ਉਹ ਗੁਣਾਂ ਦਾ ਹੀ ਜਿਹੜਾ ਹੈ, ਜਿਸ ਤਰ੍ਹਾਂ ਪਾਵਨ ਬਚਨ ਆਉਂਦੇ ਨੇ ਨਾ ਕਿ ਗੁਣਾਂ ਕਾ ਹੋਵੈ ਵਾਸਲਾ ਕਢ ਵਾਸ ਲਈਜੈ। ਉਹ ਭਾਈ ਫਿਰ ਜਿਹੜੇ ਗੁਣ ਨੇ ਨਾ, ਪਾਵਨ ਬਾਣੀ ਨੂੰ ਪੜ੍ਹਨਾ, ਸਿਮਰਨ ਕਰਨਾ, ਜਿਹੜੇ ਆਏ ਗਏ ਗੁਰਸਿੱਖ ਨੇ ਉਹਨਾਂ ਦੀ ਸੇਵਾ ਕਰਨੀ, ਗੁਰਸਿੱਖਾਂ ਦੀ ਚਰਨ ਧੂੜ ਲੈਣੀ, ਇਹੋ ਜਿਹੇ ਜਿਹੜੇ ਕਾਰਜ ਨੇ, ਜਿਹੜੇ ਸ੍ਰੇਸ਼ਟ ਕਾਰਜ ਨੇ, ਉਹਨਾਂ ਨੂੰ ਕਰਨਾ ਕਰਦਾ ਹੈ। ਤੇ ਮਨੁੱਖਤਾ ਦੇ ਲਈ ਜਿਸ ਤਰ੍ਹਾਂ ਹੁਣ ਭਾਈ ਆਪਾਂ ਵੇਖਿਆ ਫਲੱਡ ਆਏ ਨੇ, ਕਿੰਨੇ ਗੁਰਸਿੱਖ ਨੇ, ਮਹਾਂਪੁਰਸ਼ ਨੇ ਭਾਈ ਜਿਨ੍ਹਾਂ ਨੇ ਭਾਵਨਾ ਦੇ ਨਾਲ ਕਿ ਜਿਹੜੀ ਲੁਕਾਈ ਹੈ, ਕਿਉਂਕਿ ਭਾਈ ਮਹਾਂਪੁਰਸ਼ ਨੇ ਜਿਹੜੇ ਉਹਦੇ ਭਾਈ ਸੰਸਾਰ ਤੋਂ ਨਿਰਲੇਪ ਨੇ, ਉਹਨਾਂ ਨੂੰ ਦੁੱਖ ਸੁੱਖ ਦੇ ਨਾਲ ਕੋਈ ਨਹੀਂ ਹੈ। ਪਰ ਫਿਰ ਵੀ waheguru ਵੇਖੋ ਉਹਨਾਂ ਨੇ ਕਿੰਨੀ ਸੇਵਾ ਕੀਤੀ ਹੈ ਕਿ ਜਿਹੜੇ ਗ੍ਰਸਤੀ ਜੀਵਨ ਵਾਲੇ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਜਿੰਨਾ ਆਪਣਾ ਤਾਣ ਲੱਗਦਾ ਹੈ, ਵਾਹ ਲੱਗਦੀ ਹੈ, ਸਾਰੇ ਹੀ ਮਹਾਂਪੁਰਸ਼ਾਂ ਨੇ, ਗੁਰਸਿੱਖਾਂ ਨੇ ਭਾਈ ਰਲ ਮਿਲ ਕੇ ਬੰਨ ਬੰਨਣ ਦੀ ਸੇਵਾ ਕੀਤੀ ਹੈ। ਜਾਂ ਜਿਹੜੀ ਵੀ ਵਸਤ ਲੋੜੀਂਦੀ ਸੀ ਨਾ, ਜਿਹੜੀ ਚਾਹੀਦੀ ਸੀ, ਉਹਨੂੰ ਪੂਰਾ ਕਰਨ ਦਾ ਯਤਨ ਕੀਤਾ ਹੈ। ਸੋ ਇਹਨਾਂ ਪਾਵਨ ਪੰਕਤੀਆਂ ਦੇ ਵਿੱਚ ਵੀ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹਨੂੰ ਪਾਤਸ਼ਾਹ ਜੀ ਮੇਲ ਲੈਂਦੇ ਨਾ, ਉਹ ਪਰਮਾਤਮਾ ਦੇ ਜਿਹੜਾ ਗੁਣਾਂ ਦਾ ਰਵਣ ਕਰਦਾ ਹੈ ਤੇ ਗੁਣਾਂ ਨੂੰ ਗੁਣ ਆਖ ਵਖਾਣੀ, ਤੇ ਜਿਹੜੇ ਪਰਮਾਤਮਾ ਦੇ ਗੁਣ ਹੈ ਉਹਨਾਂ ਨੂੰ ਉਚਾਰਨ ਕਰਦਾ ਹੈ, ਹਿਰਦੇ ਦੇ ਵਿੱਚ ਧਾਰਨ ਕਰਦਾ ਹੈ ਤੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਂਦਾ ਹੈ।
ਨਾਨਕ ਸੱਚਾ ਸੱਚ ਹੈ, ਬੁਝ ਸੱਚ ਸਮਾਣੀ।
ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਨਕ ਛਾਪ ਹੇਠ, ਨਾਨਕ ਮੋਹਰ ਹੇਠ ਬਚਨ ਕਰਦੇ ਨੇ ਕਿ ਉਹ ਨਿਰੰਕਾਰ ਜੀ ਨੇ ਜਿਹੜਾ ਸੱਚਾ ਸੱਚ ਹੈ, ਤੇ ਜਿਹੜਾ ਵੀ ਭਾਈ ਇਹ ਜਾਣ ਲੈਂਦਾ ਹੈ ਕਿ ਗੁਰ ਪਰਮੇਸ਼ਰ ਏਕੋ ਜਾਨ, ਜਿਹੜੇ 10 ਪਾਤਸ਼ਾਹੀਆਂ ਨੇ ਜੁਗੋ ਜੁਗ ਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਨਾ, ਇਹ ਆਪ ਪ੍ਰਤੱਖ ਹਰ ਨੇ, ਆਪ ਨਿਰੰਕਾਰ। ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਧਰਤੀ ਤੇ ਨਿਰੰਕਾਰ ਜਿਹੜਾ ਹੈ ਆਪ ਸਰੂਪ ਧਾਰਨ ਕਰਕੇ ਆਇਆ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਪ੍ਰਤੱਖ ਨੇ, ਨਿਰੰਕਾਰ ਨੇ। ਨਾਨਕ ਸੱਚਾ ਸੱਚ ਹੈ। ਜਿਹੜਾ ਇਹ ਸੱਚ ਨੂੰ ਜਾਣ ਲੈਂਦਾ ਹੈ ਨਾ, ਜਿਹੜਾ ਇਸ ਬੁਝਾਰਤ ਨੂੰ ਬੁੱਝ ਲੈਂਦਾ ਹੈ, ਜਿਹੜਾ ਇਸ ਮੁੰਦਾਵਣੀ ਨੂੰ ਸਮਝ ਲੈਂਦਾ ਹੈ, ਉਹਦੀ ਭਾਈ ਸੱਚ ਦੇ ਵਿੱਚ ਸਮਾਈ ਹੋ ਜਾਂਦੀ ਹੈ, ਉਹ ਨਿਰੰਕਾਰ ਦੇ ਵਿੱਚ ਸਮਿਲਿਤ ਹੋ ਜਾਂਦਾ ਹੈ। ਸੋ ਗੁਰੂ ਗਰੀਬ ਨਵਾਜ ਜੀ ਨੇ ਬਖਸ਼ਿਸ਼ ਕੀਤੀ ਹੈ ਭਾਈ। ਇੱਥੇ ਪੌੜੀ ਦੀ ਸਮਾਪਤੀ ਹੈ। ਗੌੜੀ ਕੀ ਜਿਹੜੀ ਵਾਰ ਹੈ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮੁਖਾਰਬਿੰਦ ਉਚਾਰਨ ਕੀਤੀ ਗਈ ਹੈ। ਅੱਜ ਗੁਰੂ ਰੂਪ ਗੁਰੂ ਪਿਆਰੀ khalsa ਸਾਧ ਸੰਗਤ ਜੀ, ਆਪ ਜੀ ਨੇ ਗੌੜੀ ਕੀ ਵਾਰ ਦੀ ਜਿਹੜੀ ਪੰਜਵੀਂ ਪੌੜੀ ਹੈ ਤੇ ਉਹਦੇ ਨਾਲ ਜਿਹੜੇ ਦੋ ਸ਼ਲੋਕ ਨੇ ਉਹਨਾਂ ਦੀ ਜਿਹੜੀ ਹੈ ਵਿਚਾਰ ਸ਼ਰਵਣ ਕਰਨੀ ਕੀਤੀ ਹੈ। ਸੋ ਗੁਰੂ ਕੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਗਲਤੀਆਂ, ਅੱਖਰ ਵਾਧਾ ਘਾਟਾ ਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਰੂਪ ਗੁਰੂ ਪਿਆਰੀ khalsa ਸਾਧ ਸੰਗਤ ਜੀ ਹੋਈਆਂ ਅੱਖਰ ਵਾਧਾ ਘਾਟਾ ਗਲਤੀਆਂ ਮਾਫ ਕਰਨੀਆਂ, ਅੱਗੇ ਤੋਂ ਸੁਮੱਤ ਬਖਸ਼ਣੀ। ਗਰੀਬ ਨਵਾਜ ਜੀ ਕਿਰਪਾ ਕਰਕੇ ਆਪਾਂ ਨੂੰ ਪਾਵਨ ਬਾਣੀ ਦੀ ਸ਼ਬਦ ਦੀ ਵਿਚਾਰ ਕਰਨ ਦੀ ਦਾਤ ਬਖਸ਼ਣ। ਸੋ ਹੁਣ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਜਿਸਨੋ ਸਤਿਗੁਰ ਮੇਲੇ ਸੋ ਗੁਣ ਰਵੈ, ਗੁਣ ਆਖ ਵਖਾਣੀ। ਨਾਨਕ ਸੱਚਾ ਸੱਚ ਹੈ, ਬੁਝ ਸੱਚ ਸਮਾਣੀ। Waheguru ji ਕਾ khalsa.